ਅਸੀਂ ਆਪਣੀ ਰਫ਼ਤਾਰ, ਗੁਫ਼ਤਾਰ, ਦਸਤਾਰ ਸਭ ਕੁਝ ਛੱਡ ਚੁੱਕੇ ਹਾਂ, ਭੁੱਲ ਚੁੱਕੇ ਹਾਂ। ਇਹਨੂੰ ਅਪਣਾਉਣ ਦੀ ਲੋੜ ਹੈ। ਸੋ ਪਹਿਲੀ ਬੇਨਤੀ ਹੈ ਕਿ ਸਾਡੇ ਗੁਰਦੁਆਰਾ ਸਾਹਿਬ ਦੇ ਵਿੱਚ ਸਾਡੀ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਇਸ ਗੱਲੋਂ ਵਧਾਈ ਦੀ ਪਾਤਰ ਹੈ। ਮੈਂ ਆਪਣੇ ਜਥੇ ਵੱਲੋਂ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਖਾਸ ਕਰਕੇ ਮੁੱਖ ਸੇਵਾਦਾਰ ਗੁਰਪਾਲ ਸਿੰਘ ਜੀ ਕੈਲੇ ਦਾ ਬਹੁਤ ਧੰਨਵਾਦ ਕਰਦਾ। ਲਾਈਵ ਚੱਲਦਾ ਹੈ। ਮੈਂ ਬੇਨਤੀ ਕਰੂੰਗਾ ਵੀ ਕਲਿੱਪ ਕੱਟ ਕੇ ਪਾਇਓ ਤੁਸੀਂ ਇਹ। ਸਾਹਮਣੇ ਬੱਚੇ ਬੈਠੇ ਆ, ਬੱਚੇ ਪੰਜਾਬੀ ਕੀਰਤਨ, ਅਰਦਾਸ, ਹੁਕਮਨਾਮਾ ਸਾਹਿਬ, ਸੁੱਖ ਆਸਣ ਦੀ ਸੇਵਾ, ਦੇਗ ਬਣਾਉਣ ਦੀ, ਦੇਗ ਵਰਤਾਉਣ ਦੀ ਸੇਵਾ। ਇੱਥੋਂ ਤੱਕ ਸਾਡੇ ਬੱਚੇ ਦੋ ਦੋ ਵਾਰੀ ਸੰਥਿਆ ਕੀਤੀ ਆ ਗੁਰੂ ਗ੍ਰੰਥ ਸਾਹਿਬ ਦੀ, ਦੋ ਦੋ ਵਾਰੀ ਸੰਥਿਆ ਕੀਤੀ ਬੱਚਿਆਂ ਨੇ, ਦੋ ਦੋ ਵਾਰੀ। ਸਾਡਾ ਬੇਟਾ ਬੈਠਾ ਮਨਜੋਤ ਸਿੰਘ, ਇਹ ਲੜੀਵਾਰ ਪਾਠੀ ਆ। ਇਹਦਾ ਸਿਹਰਾ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਜਾਂਦਾ। ਸਾਨੂੰ ਕਦੇ ਨਹੀਂ ਕਿਹਾ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਆਹ ਕੰਮ ਏਦਾਂ ਨਹੀਂ ਕਰਨਾ। ਜੇ ਏਦਾਂ ਕਹਿੰਦੇ ਹੁੰਦੇ ਤਾਂ ਜਿੱਡਾ ਵੱਡਾ ਤੇ ਕਾਫਲਾ ਬਣਿਆ ਹੋਇਆ, ਕਾਫਲਾ ਬਣਨਾ ਨਹੀਂ ਸੀ। ਜੈਕਾਰਾ ਬਣਦਾ ਬਈ। ਜਿਸ ਤਰ੍ਹਾਂ ਗਿਆਨੀ ਜੀ ਦੇ ਪੋਤਰੇ ਨੇ ਦਸਾਂ ਗੁਰੂਆਂ ਦੇ ਨਾਂ, ਪੰਜਾਂ ਪਿਆਰਿਆਂ ਦੇ ਨਾਂ, ਚੌਹਾਂ ਸਾਹਿਬਜ਼ਾਦਿਆਂ ਦੇ ਨਾਂ, ਜਿਹੜੇ 40 ਸਿੰਘ ਸ਼ਹੀਦ ਹੋਏ, ਉਹਨਾਂ ਦੇ ਨਾਂ ਯਾਦ ਕੀਤੇ। ਸੋ ਮੈਂ ਥੋੜ੍ਹੇ ਸਮੇਂ ਵਿੱਚ ਸਾਰੀ ਸੰਗਤ ਨੂੰ, ਜਿਹੜੀ ਅਸੀਂ ਮਾਂ ਬੋਲੀ ਭੁੱਲ ਗਏ ਸੀ, ਅਸੀਂ ਸਲੋਗਨ ਬਣਾਇਆ ਸੀ ਵੀ ਮਾਂ ਗੁਜਰੀ ਦੇ ਵਾਰਸੋ, ਫੜੋ ਸੂਈ ਛੱਡੋ ਕੈਂਚੀ, ਫਰਜ਼ ਸਮਝ ਕੇ ਯਾਦ ਕਰਾਓ ਇਹ ਇਤਿਹਾਸਕ 35। ਉਹ 35 ਕੀ ਹੈ ਜੀ? ਊੜਾ ਜੀ, ਗੱਜ ਕੇ ਬੋਲੋ ਜੀ, ਊੜਾ।
ਉਦੈ ਸਿੰਘ।
ਆੜਾ।
ਆਲਮ ਸਿੰਘ ਨਸ਼ਾ।
ਈੜੀ।
ਈੜੀ।
ਸੱਸਾ।
ਸਰਹੰਦ।
ਹਾਹਾ।
ਸੰਤ ਸਿੰਘ।
ਕੱਕਾ।
ਕੋਟਲੀ।
ਖੱਖਾ।
ਕੋਟਲੀ।
ਗੱਗਾ।
ਗੰਗੂ ਪਾਪੀ।
ਘੱਗਾ।
ਘੇਰਾ।
ڱੰਗਾ। ਚੱਚਾ। ਛੱਛਾ। ਜੱਜਾ। ਝੱਝਾ। ਇਹ ਤੇ ਪੰਕਤੀ ਕੀ ਬਣਦੀ ਭਲਾ? ਬੋਲੀਏ ਸੱਚ ਧਰਮ। ਝੱਝਾ, ਝੂਠ ਨਾ ਬੋਲੋ। ਅੱਗੇ ਕੀ ਹੈ? ਝੱਜੇ ਬਾਅਦ ਞਈਆਂ, ਞਈਆਂ ਯਤਨ। ਅੱਗੇ ਟੈਂਕਾ, ਠੱਠਾ, ਡੱਡਾ।
ਲੱਲਾ।
ਢੱਡਾ।
ਢਾ।
ਨੰਨਾ।
ਨਾਮ ਜਪਣਾ।
ਨਾਮ ਜਪਣਾ। ਤੱਤਾ।
ਤਾੜੀ।
ਥੱਥਾ।
ਥੇ।
ਸ਼ਾਬਾਸ਼। ਇਹ ਸਾਰੀ 35 ਬੱਚੇ ਨੂੰ ਯਾਦ ਆ। ਕੁਝ ਬੱਚੇ ਹੋਣਗੇ, ਬੱਚੇ ਛੋਟੇ ਬੱਚੇ ਨੇ, ਭੁੱਲ ਜਾਂਦੇ ਆ। ਸੋ ਅਸੀਂ ਇਹਨਾਂ ਨੂੰ ਸਲੂਟ ਕਰਦੇ ਹਾਂ ਬੱਚਿਆਂ ਨੂੰ। ਸੋ ਅੱਜ ਦੀ ਜਿਹੜੀ ਸੇਵਾ ਬੱਚਿਆਂ ਦੀ, ਉਹ ਇਹ ਹੈ, ਜਿਨ੍ਹਾਂ ਬੱਚਿਆਂ ਨੇ ਹੁਕਮਨਾਮਾ ਲੈਣਾ, ਸਾਡੀ ਬੱਚੀ ਆਈ ਆ ਫਰਿਜ਼ਨੋ ਤੋਂ, ਮਨਸਹਿਜ ਕੌਰ, ਉਹਨੇ ਹੁਕਮਨਾਮਾ ਲੈਣਾ। ਸੁਖ ਆਸਨ ਮਨਦੀਪ ਸਿੰਘ, ਸਰੂਪ ਦੀ ਸੇਵਾ ਰਣਜੋਤ ਕੌਰ।